ਮਹਾਪਰਵ ਸੰਵਤਸਰੀ ਖਿਮਾ ਮੰਗਣ ਤੇ ਖਿਮਾ ਦੇਣ ਦਾ ਦਿਨ, ਜਿਸ ਦੀ ਸ਼ੁਰੂਆਤ ਭਗਵਾਨ ਮਹਾਵੀਰ ਜੀ ਨੇ 6ਵੀਂ ਸਦੀ ਦੇ ਵਿੱਚ ਸ਼ੁਰੂ ਕੀਤੀ ਸੀ। ਜੈਨ ਸਮਾਜ ਵੱਲੋਂ ਇਹ ਪਵਿੱਤਰ ਦਿਹਾੜਾ ਸਥਾਨਕ ਜੈਨ ਸਥਾਨ ਨਜ਼ਦੀਕ ਗਾਂਧੀ ਚੌਂਕ ਅਹਿਮਦਗੜ੍ਹ ਵਿਖੇ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਵੱਡੀ ਗਿਣਤੀ ਵਿੱਚ ਜੈਨ ਸਮਾਜ ਦੇ ਲੋਕ ਹਾਜ਼ਰ ਸਨ। ਦੁਨੀਆ ਦੇ ਅਤੀ ਪ੍ਰਾਚੀਨ ਧਰਮਾਂ ਵਿੱਚੋਂ ਇੱਕ ਜੈਨ ਧਰਮ ਦੇ ਮੁੱਖ ਤਿਉਹਾਰਾਂ ਵਿੱਚੋਂ ਇੱਕ ਤਿਉਹਾਰ ਹੈ ਸੰਵਤਸਰੀ। ਇਸ ਨੂੰ ਖਿਮਾ ਦਿਵਸ, ਦਇਆ ਦਿਵਸ ਅਤੇ ਅਹਿੰਸਾ ਦਿਵਸ ਵਜੋਂ ਵੀ ਜਾਣਿਆ ਜਾਂਦਾ ਹੈ। ਇਹ ਤਿਉਹਾਰ ਪਰਯੂਸ਼ਣ ਪਰਵ ਦੇ ਕੁੱਲ 8 ਦਿਨਾਂ ਵਿੱਚੋਂ 8ਵੇਂ ਦਿਨ ਮਨਾਇਆ ਜਾਂਦਾ ਹੈ। ਸੋ ਇਸ ਮਹਾਪਰਵ ਦੇ ਪਵਿੱਤਰ ਮੌਕੇ ਤੇ ਜੈਨ ਜੋਤੀ ਪ੍ਰਵਚਨ ਪ੍ਰਭਾਵਿਕਾ ਮਹਾਸਾਧਵੀ ਸ਼੍ਰੀ ਕਰੁਣਾ ਜੀ ਮਹਾਰਾਜ, ਕੋਕਿਲ ਕੰਠੀ ਮਧੁਰ ਗਾਇਕਾ ਮਹਾਸਾਧਵੀ ਸ਼੍ਰੀ ਚਿਤਰਾ ਜੀ ਮਹਾਰਾਜ, ਡਾਕਟਰ ਸ਼੍ਰੀ ਨਵੇਦਿਤਾ ਜੀ ਮਹਾਰਾਜ, ਨਵਦੀਕਸ਼ਿਤਾ ਸਾਧਵੀ ਸ਼੍ਰੀ ਅਰਹੰਤਿਕਾ ਜੀ ਮਹਾਰਾਜ ਵੱਲੋਂ ਇਸ ਮੌਕੇ ਤੇ ਪ੍ਰਵਚਨ ਕੀਤੇ ਗਏ। ਉਹਨਾਂ ਵੱਲੋਂ ਭਗਵਾਨ ਮਹਾਵੀਰ ਜੀ ਦੇ ਜੀਵਨ ਬਾਰੇ ਚਾਨਣਾ ਪਾਇਆ ਤੇ ਲੋਕਾਂ ਨੂੰ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਣ ਦਾ ਸੰਦੇਸ਼ ਦਿੱਤਾ।
इस ग्वाले को दंड दूंगा, आपकी सेवा भक्ति करूंगा। प्रभु ने कहा कि नहीं इंद्र, मेरे कर्मों का भुगतान मुझे स्वयं करना है। मैं अपने जो किए हुए पूर्व निकाचित कर्म है उनका भुगतान स्वयं करूंगा। तू मेरे इस कार्य में सहायक नहीं, अपितु यदि तू मेरे कर्मों में, आए हुए कर्मों में तू मेरी सहायता करेगा तो मैं कर्मों को क्या करूंगा जी, भोग नहीं पाऊंगा। फिर मैं 84 के चक्र में पुनः वापस आ जाऊंगा।
ਇਸ ਮੌਕੇ ਬੱਚਿਆਂ ਵੱਲੋਂ ਸਿੱਖਿਆਦਾਇਕ ਤੇ ਰੰਗ ਬਰੰਗੇ ਪ੍ਰੋਗਰਾਮ ਪੇਸ਼ ਕੀਤੇ ਗਏ, ਜਿਨ੍ਹਾਂ ਵਿੱਚ ਸੱਭਿਆਚਾਰਕ ਮੁੱਲ, ਗਿਆਨ ਤੇ ਮਨੋਰੰਜਨ ਦਾ ਸੁੰਦਰ ਮਿਲਾਪ ਸੀ। ਦਰਸ਼ਕਾਂ ਨੇ ਬੜੀ ਸ਼ਾਂਤੀ ਅਤੇ ਉਤਸ਼ਾਹ ਦੇ ਨਾਲ ਇਹਨਾਂ ਦਾ ਆਨੰਦ ਮਾਣਿਆ। ਪ੍ਰੋਗਰਾਮਾਂ ਨੇ ਬੱਚਿਆਂ ਦੀ ਪ੍ਰਤਿਭਾ ਨੂੰ ਉਜਾਗਰ ਕੀਤਾ ਅਤੇ ਲੋਕਾਂ ਦੇ ਦਿਲਾਂ ਦੇ ਵਿੱਚ ਛਾਪ ਛੱਡ ਦਿੱਤੀ। ਸੰਵਤਸਰੀ ਵਾਲੇ ਦਿਨ ਵਿਸ਼ੇਸ਼ ਤੌਰ ਉੱਤੇ ਜੈਨ ਧਰਮ ਦੇ ਸ਼ਰਧਾਲੂ ਕੁੱਲ ਸੰਸਾਰ ਦੇ ਪ੍ਰਾਣਧਾਰੀ ਜੀਵਾਂ ਤੋਂ ਉਹਨਾਂ ਪ੍ਰਤੀ ਪਿਛਲੇ ਸਮੇਂ ਦੌਰਾਨ ਜਾਣੇ ਅਣਜਾਣੇ ਵਿੱਚ ਮਨ, ਵਚਨ, ਕਾਇਆ ਨਾਲ ਹੋਈਆਂ ਭੁੱਲਾਂ ਦੀ ਖਿਮਾ ਮੁਆਫੀ ਮਿੱਛਾਮੀ ਦੁੱਕੜਮ ਬੋਲਦੇ ਹੋਏ ਮੰਗਦੇ ਹਨ ਤੇ ਇੱਕ ਦੂਸਰੇ ਨੂੰ ਮਾਫ ਕਰ ਦਿੰਦੇ ਹਨ। ਇਹ ਵਰਤਾਰਾ ਸਿਰਫ ਤੇ ਸਿਰਫ ਜੈਨ ਧਰਮ ਵਿੱਚ ਹੀ ਇੱਕ ਤਿਉਹਾਰ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਸਰਕਾਰਾਂ ਵੱਲੋਂ ਇਸ ਦਿਨ ਭਾਰਤੀ ਕਾਨੂੰਨ ਦੀ ਧਾਰਾ 163 ਅਧੀਨ ਸਾਰੀਆਂ ਮਾਸਾਹਾਰੀ ਦੁਕਾਨਾਂ ਨੂੰ ਬੰਦ ਰੱਖਣ ਦੇ ਆਦੇਸ਼ ਜਾਰੀ ਕੀਤੇ ਜਾਂਦੇ ਹਨ। ਪ੍ਰੋਗਰਾਮ ਦੇ ਆਖਿਰ ਦੇ ਵਿੱਚ ਪਤਵੰਤੇ ਸੱਜਣਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਰੰਗਾਰੰਗ ਪ੍ਰੋਗਰਾਮ ਪੇਸ਼ ਕਰਨ ਵਾਲੇ ਬੱਚਿਆਂ ਨੂੰ ਵੀ ਸਨਮਾਨ ਚਿੰਨ੍ਹ ਦਿੱਤੇ ਗਏ।
ਜੈਨ ਸਭਾ ਦੇ ਤਤਵਾਵਧਾਨ ਦੇ ਵਿੱਚ ਮਹਾਪਰਵ ਸੰਵਤਸਰੀ, ਪਹਿਲਾਂ 8 ਦਿਨ ਪਰਬ ਪਰਯੂਸ਼ਣ ਚੱਲੇ, ਉਸ ਤੋਂ ਬਾਅਦ ਅੱਜ 8ਵੇਂ ਦਿਨ ਪਰਬ ਪਰਯੂਸ਼ਣ ਮਹਾ ਸੰਵਤਸਰੀ ਪਰਬ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਅਹਿੰਸਾ ਦਾ ਸਦਾ ਹੀ ਪਾਲਣ ਕੀਤਾ ਜਾਂਦਾ ਹੈ। ਤੇ ਅੱਜ ਬੱਚਿਆਂ ਦੇ ਦੁਆਰਾ ਰੰਗਾਰੰਗ ਪ੍ਰੋਗਰਾਮ ਹੋਇਆ। ਮਹਾਰਾਜ ਸ਼੍ਰੀ ਜੀ ਨੇ ਅੱਜ 8ਵੇਂ ਦਿਨ ਜਿਹੜੇ ਸ਼ਾਸਤਰ ਸੀਗੇ, 90 ਮਹਾਪੁਰਸ਼ ਸਾਡੇ ਜਿਹੜੇ ਦੇਵਲੋਕ ਦੇ ਵਿੱਚ ਆਪਣਾ ਹੋਏ ਨੇ, ਬਿਰਾਜਮਾਨ ਹੋਏ ਨੇ, ਉਹਨਾਂ ਬਾਰੇ ਸਾਨੂੰ ਦੱਸਿਆ ਤੇ ਸਾਰਾ ਕੁਝ ਬਹੁਤ ਹੀ ਅੱਛੇ ਢੰਗ ਦੇ ਨਾਲ ਅੱਜ ਸਮਾਪਨ ਹੋਇਆ ਤੇ ਬੱਚਿਆਂ ਨੇ ਬਹੁਤ ਵਧੀਆ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਤੇ ਸਾਰੇ ਹੀ ਜੈਨ ਸਮਾਜ ਵੱਲੋਂ ਤੇ ਸਾਰੇ ਸਮਾਜ ਵੱਲੋਂ, ਅਹਿਮਦਗੜ੍ਹ ਸਮਾਜ ਵੱਲੋਂ ਸਾਨੂੰ ਸਹਿਯੋਗ ਮਿਲਿਆ, ਉਹਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਤੇ ਨਾਲ ਹੀ ਨਾਲ ਬਹੁਤ ਤਪੱਸਿਆ, ਮਹਾਰਾਜ ਸ਼੍ਰੀ ਜੀ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਬਹੁਤ ਜ਼ਿਆਦਾ ਤਪ ਜਪ ਹੋਇਆ। ਲਗਾਤਾਰ ਜਦ ਦੇ ਮਹਾਰਾਜ ਸ਼੍ਰੀ ਜੀ ਇੱਥੇ ਆਏ ਨੇ, ਲਗਭਗ 2 ਮਹੀਨੇ ਹੋ ਗਏ, ਨਿਰੰਤਰ ਅਖੰਡ ਪਾਠ ਚੱਲ ਰਿਹਾ ਤੇ ਹੁਣ 24 ਘੰਟੇ ਦਾ 8 ਦਿਨ ਅਖੰਡ ਜਾਪ ਹੋਇਆ ਤੇ ਸਭ ਨੇ ਜਪ ਤਪ ਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਜਿਸ ਦੇ ਵਿੱਚ 31 ਵਰਤ, 17 ਵਰਤ, 11 ਵਰਤ, ਬਿਲਕੁਲ ਪਾਣੀ ਤੇ, ਤੇ ਨਾਲ ਹੀ ਅਠਾਈਆਂ, ਨਾਲ ਹੀ ਆਮਿਲ ਤਪ ਵੀ ਬਹੁਤ ਜ਼ਿਆਦਾ ਹੋਏ। ਲਗਭਗ 70 ਦੇ ਕਰੀਬ ਇਕਾਸਨਾ ਤਪ ਹੋਇਆ, ਜੋ ਕਿ ਇੱਕ ਟਾਈਮ ਦੇ ਵਿੱਚ ਖਾਣਾ ਹੁੰਦਾ ਹੈ। ਉਹ ਸਭ ਜਪ ਤਪ ਦੇ ਵਿੱਚ ਬਹੁਤ ਸਹਿਯੋਗ ਹੋਇਆ। ਸਾਰੇ ਜੁਗਤੀ ਸੰਘ ਨੇ, ਕੁੰਦਨ ਤੰਨੀ ਮੰਡਲ, ਮਹਿਲਾ ਮੰਡਲ, ਸਭ ਨੇ ਸਹਿਯੋਗ ਦਿੱਤਾ। ਬਹੁਤ ਬਹੁਤ ਸਭ ਦਾ ਧੰਨਵਾਦ ਕਰਦੇ ਹਾਂ। ਤੇ ਏਦਾਂ ਹੀ ਜੈਨ ਸਮਾਜ ਦਾ ਸਾਰਿਆਂ ਨੇ, ਸਾਰੇ ਬੰਦਿਆਂ ਨੇ ਰਲ ਮਿਲ ਕੇ ਅਸੀਂ ਤਿਉਹਾਰ ਮਨਾਇਆ ਔਰ ਸ਼ਮਾ ਪਰਬ ਅਸੀਂ ਇਹ ਮਨਾਉਂਦੇ ਹਾਂ, ਸਭ ਤੋਂ ਸ਼ਮਾ ਮੰਗਦੇ ਹਾਂ ਉਸ ਦਿਨ, ਤਾਂ ਕਿ ਸਾਡੇ ਵੈਰ ਵਿਰੋਧ ਖਤਮ ਹੋ ਜਾਣ ਤੇ ਸਾਰਿਆਂ ਨੇ ਵੱਡੇ ਹਿਰਦੇ ਨਾਲ, ਨਾਲੇ ਇੱਕ ਦੂਜੇ ਨੂੰ ਸ਼ਮਾ ਵੀ ਕਰਦੇ ਨੇ ਤੇ ਸ਼ਮਾ ਮੰਗਦੇ ਵੀ ਨੇ। ਇਹੀ ਇਸ ਤਿਉਹਾਰ ਦਾ ਮਤਲਬ ਹੈ। ਤੇ ਮੈਂ ਫੇਰ ਵੀ ਤੁਹਾਡੇ ਮਾਧਿਅਮ ਤੇ ਵੀ ਸਾਰੇ ਸਮਾਜ ਤੋਂ, ਸਾਰੇ ਜਿਨ੍ਹਾਂ ਨਾਲ ਵੀ ਸਾਡਾ ਵੈਰ ਵਿਰੋਧ ਹੋਇਆ, ਮਨ ਬਚਨ ਕਾਇਆ ਤੋਂ ਅਗਰ ਕਿਸੇ ਨੂੰ ਸਾਡੇ ਤੋਂ ਕਸ਼ਟ ਪਹੁੰਚਿਆ ਤਾਂ ਅਸੀਂ ਸਭ ਤੋਂ ਸ਼ਮਾ ਮੰਗਦੇ ਹਾਂ, ਮਿੱਛਾਮੀ ਦੁੱਕੜਮ ਕਰਦੇ ਹਾਂ। ਹਾਂ, ਬਹੁਤ ਬਹੁਤ ਧੰਨਵਾਦ।